ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਆਏ ਹਾਂ ਜੀ ਆਪਾਂ ਠੁੱਲੀਵਾਲ, ਹਮੀਦੀ, ਖਿਆਲੀ, ਕੁਲਡਸਾਪਾ ਇਹਨਾਂ ਪਿੰਡਾਂ ਦੀ ਜੂਹ ਦੇ ਵਿੱਚ, ਜਿੱਥੇ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਹਨਾਂ ਦੀ ਚਰਨ ਸੋਹ ਪ੍ਰਾਪਤ ਗੁਰਦੁਆਰਾ ਸ੍ਰੀ ਜੰਡਸਰ ਸਾਹਿਬ, ਜਿੱਥੇ ਛੇਵੇਂ ਪਾਤਸ਼ਾਹ ਨੇ ਜੰਗਾਂ ਯੁੱਧਾਂ ਦੇ ਦੌਰਾਨ ਆਪਦਾ ਘੋੜਾ ਜੰਡਰਾ ਬੰਨ੍ਹਿਆ ਸੀ ਜੀ। ਇੱਥੇ ਲੋਕਾਂ ਦੀ ਬੜੀ ਸ਼ਰਧਾ ਹੈ ਤੇ ਲੋਕ ਇਹਨਾਂ ਪਿੰਡਾਂ ਦੇ ਲੋਕ ਜਦੋਂ ਵੀ ਕੋਈ ਕਾਰਜ ਕਰਦੇ ਨੇ ਜੀ, ਇੱਥੇ ਅਖੰਡ ਪਾਠ ਹਰਿਮੰਦਰ ਸਾਹਿਬ ਸੁੱਖਦੇ ਨੇਗੇ। ਜਦੋਂ ਉਹਨਾਂ ਦੀ ਮਤਲਬ ਇੱਛਾ ਪੂਰੀ ਹੁੰਦੀ ਹੈ ਤਾਂ ਇੱਥੇ ਆਪਦਾ ਉਹ ਸ਼ੁਕਰਾਨੇ ਵਜੋਂ ਮਹਾਰਾਜ ਸਾਹਿਬ ਦੇ ਅਖੰਡ ਪਾਠ ਸਾਹਿਬ ਦਾ ਪਾਠ ਕਰਾਉਂਦੇ ਨੇ ਜੀ। ਅੱਜ ਮੇਰੇ ਮਾਮਾ ਜੀ ਦੇ ਬੇਟੇ ਦਾ ਉਰੇ ਅਖੰਡ ਪਾਠ ਸੀਗਾ, ਤੁਹਾਨੂੰ ਦਰਸ਼ਨ ਕਰਾਉਣੇ ਆ, ਨਾਲੇ ਬਾਬਾ ਜੀ ਨਾਲ ਗੱਲਬਾਤ ਕਰਾਵਾਂਗੇ। ਆਰੋ ਸੰਗਤ ਜੀ। ਸਾਂ ਵਾਸਤੇ ਤੇ ਸੰਗਤਾਂ ਤੁਸੀਂ ਇਕੱਠ ਦੇਖੋ, ਜਿਹੜੀਆਂ ਸੰਗਤਾਂ ਦੀ ਕੋਈ ਭਾਵਨਾ ਹੁੰਦੀ ਆ, ਜਿਨ੍ਹਾਂ ਦੇ ਕਾਰਜ ਸੁੱਧ ਹੋ ਜਾਂਦੇ ਨੇਗੇ, ਉਹ ਇੱਥੇ ਸ਼ੁਕਰਾਨੇ ਵਜੋਂ ਸ੍ਰੀ ਅਖੰਡ ਪਾਠ ਸਾਹਿਬ ਸਹਿਜ ਪਾਠ ਆਪਦੀ ਖੁਸ਼ੀ ਵਜੋਂ ਕਰਾਉਂਦੇ ਨੇ ਜੀ। ਤੇ ਸਾਹਮਣੇ ਤੁਸੀਂ ਦਰਬਾਰ ਸਾਹਿਬ ਦੇਖ ਰਹੇ ਹੋਵੋਗੇ, ਵੱਲੋਂ ਬਖਸ਼ੀ ਹੋਈ ਦੋ ਤਲਵਾਰਾਂ, ਦੋ ਨਿਸ਼ਾਨ ਸਾਹਿਬ। ਛੇਵੇਂ ਪਾਤਸ਼ਾਹ ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀਆਂ ਦੋ ਤਲਵਾਰਾਂ ਪਹਿਨ ਕੇ ਦੋ ਨਿਸ਼ਾਨ ਸਾਹਿਬ ਜਿੱਥੇ ਹੁੰਦੇ ਨੇ ਜੀ, ਉੱਥੋਂ ਪਤਾ ਲੱਗ ਜਾਂਦਾ ਵੀ ਛੇਵੇਂ ਪਾਤਸ਼ਾਹ ਜੀ ਮਹਾਰਾਜ ਦੀ ਬਖਸ਼ਿਸ਼ ਇਹ ਦਰਬਾਰ ਸਾਹਿਬ ਆ ਜਾਂ ਕੋਈ ਸਥਾਨ ਹੈ।
ਤੇ ਹਵਾ ਵੀ ਲੱਗੀ ਹੋਈ ਹੈ।
ਵਾਹਿਗੁਰੂ ਵਾਹਿਗੁਰੂ
ਗੇਟ ਖੋਲਦਾ ਉਹਦੀ।
ਮਿਲੈ ਕਾਹੀ ਕਾ ਖਾਰਾ ਅਹੰਕਾਰ ਪਾਪ ਸਭ ਦੂਰ ਲਾਗੈ ਅੰਦਰ ਪਿਆਰ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ।
ਵਾਹਿਗੁਰੂ ਸਾਹਿਬ ਜੀ। ਏਸ ਜੀਆ ਮੇਰਿਆ ਇਸ ਜਗ ਮੈਂ ਆਏ ਕੈ, ਕਿਆ ਪੁੰਨ ਕਰਮ ਕਮਾਇਆ, ਕਿਆ ਕਰਮ ਪੁੰਨ ਕਮਾਇਆ, ਜੋ ਹਰ ਮਨ ਨਾਮ ਵਸਾਇਆ। ਜਿਨ ਹਰ ਤੇਰਾ ਰਤਨ ਰਤਿਆ, ਸੋ ਹਰ ਮਨ ਨਾਮ ਵਸਾਇਆ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੋ ਜਾਨੀ। ਤਿਨ ਹੀ ਸੁਣਿਆ ਦੁੱਖ ਸੁਖ ਮੇਰਾ, ਤਉ ਬਿਧ ਨੀਕੀ ਖਟਾਨੀ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੋ ਜਾਨੀ। ਤਿਨ ਹੀ ਸੁਣਿਆ ਦੁੱਖ ਸੁਖ ਮੇਰਾ, ਤਉ ਬਿਧ ਨੀਕੀ ਖਟਾਨੀ। ਜੀ ਕੀ ਏਕੈ ਹੀ ਪਹਿਮਾਨੀ, ਅਵਰ ਜਤਨ ਕਰ ਰਹੇ ਬਹੁਤ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਰਹਾਉ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਤਾਨੀ। ਡਿਗੇ ਨ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਓਏ ਜੋ ਬੀਜ ਹਮ ਤੁਮ ਕਸ ਬੋਤੇ, ਤਿਨ ਕੀ ਬਾਤ ਬੈਲਾਨੀ। ਅਲੰਕਾਰ ਮਿਰ ਥੈਲੀ ਹੋਈ ਹੈ, ਤਾਤੇ ਕਣਕ ਬਖਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਣੀ। ਕਹੋ ਨਾਨਕ ਨਿਹਚਲ ਘਰ ਬਾਧਿਓ, ਗੁਰ ਕੀਓ ਵਧਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਣੀ। ਕਹੋ ਨਾਨਕ ਨਿਹਚਲ ਘਰ ਬਾਧਿਓ, ਗੁਰ ਕੀਓ ਵਧਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਚੌਥਾ। ਆਪੇ ਕੰਡਾ ਆਪ ਪ੍ਰਭ ਆਪੇ ਧੋਲ ਤਲਾਇਆ, ਆਪੇ ਸਹੁ ਆਪੇ ਵਣਜਾਰਾ, ਆਪੇ ਵਣਜ ਕਰਾਇਆ। ਆਪ
ਸਾਢੇ ਦਸ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਪਰਿਵਾਰਾਂ ਨੂੰ ਬੇਨਤੀ ਹੈ ਵੀ ਜਿੱਥੇ।
ਇਹ ਜੰਡ ਹੈ ਜੀ ਇਤਿਹਾਸਕ, ਜਿੱਥੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜੰਗਾਂ ਯੁੱਧਾਂ ਦੇ ਦੌਰਾਨ ਆਪਣਾ ਘੋੜਾ ਇੱਕ ਲੱਕੜ ਨਾਲ ਬੰਨ੍ਹਿਆ ਸੀਗਾ ਕਿੱਲੇ ਨਾਲ। ਅੱਜ ਉਹ ਇੱਕ ਬਹੁਤ ਵੱਡਾ ਜੰਡ ਹੈ ਜੀ। ਅਤੇ ਸੰਗਤਾਂ ਨਮਸਕਾਰ ਕਰਨ ਆਹ ਇੱਥੇ ਆਹ ਘੋੜਾ ਅਤੇ ਆਹ ਇਤਿਹਾਸ ਲਿਖਿਆ ਹੋਇਆ ਵੀ ਜਿੱਥੇ ਮਹਾਰਾਜ ਨੇ ਘੋੜਾ ਬੰਨ੍ਹਿਆ ਸੀ ਉਰੇ, ਅਤੇ ਹਰ ਟਾਈਮ ਚੌਵੀ ਘੰਟੇ ਜੋਤ ਇੱਥੇ ਚੱਲਦੀ ਰਹਿੰਦੀ ਆ। ਅਤੇ ਆਹ ਜੰਡ ਹੈ ਜੀ, ਦੇਖੋ ਕਿੰਨਾ ਭਾਰੀ ਜੰਡ ਆ ਇਹ। ਅਸੀਂ ਨਿੱਕੇ ਹੁੰਦੇ, ਛੋਟੇ ਹੁੰਦੇ ਇੱਥੇ ਦਰਸ਼ਨ ਕਰਨ ਜਾਂ ਇੱਥੇ ਤਲਾਬ ਬਣਿਆ ਹੋਇਆ ਉੱਥੇ ਨਹਾਉਣ ਜਾਂਦੇ ਸੀ ਗਰਮੀਆਂ ਦੀਆਂ ਛੁੱਟੀਆਂ ਵੇਲੇ, ਅਤੇ ਬਹੁਤ ਯਾਦਾਂ ਜੁੜੀਆਂ ਨੇ ਜੁੜੀਆਂ ਹੋਈਆਂ ਨੇ ਇਸ ਸਥਾਨ ਨਾਲ। ਦੇਖੋ ਤੁਸੀਂ ਇੱਥੇ ਜਿਹਦੀ ਕੋਈ ਇੱਛਾ ਪੂਰੀ ਹੁੰਦੀ ਆ, ਇੱਥੇ ਉਹ ਨਮਸਕਾਰ ਕਰਨ, ਅਤੇ ਸੰਗਤਾਂ ਇੱਥੇ ਰੂਟੀਨ ਦੇ ਵਿੱਚ ਤੜਕੇ ਆਥਣੇ ਲਵੇ ਲਾਉਣੇ ਪਿੰਡਾਂ ਦੀਆਂ ਦਰਸ਼ਨ ਕਰਨ ਆਉਂਦੀਆਂ ਨੇ। ਤੁਸੀਂ ਦੇਖੋ ਪੰਛੀਆਂ ਦੀਆਂ ਆਵਾਜ਼ਾਂ, ਕਿੰਨੀ ਇੱਥੇ ਸ਼ਾਂਤੀ ਆ। ਅਤੇ
ਹੋਰ ਠੀਕ ਹੈ।
ਸਾਰੀ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਦੇ ਸਥਾਨ ਤੇ ਆਪਾਂ ਅੱਜ ਗੱਲਬਾਤ ਕਰ ਰਹੇ ਹਾਂ।
ਜੰਗਾਂ ਯੁੱਧਾਂ ਦੌਰਾਨ ਛੇਵੇਂ ਪਾਤਸ਼ਾਹ ਇਸ ਸਥਾਨ 'ਤੇ ਪਹੁੰਚੇ। ਉਹਨਾਂ ਨੇ ਇੱਕ ਸੁੱਕੇ ਦਰਖਤ ਨਾਲ ਘੋੜਾ ਬੰਨ੍ਹਿਆ, ਜੋ ਕਿ ਹਰਾ ਹੋ ਕੇ ਜੰਡ ਪ੍ਰਤੱਖ ਪ੍ਰਮਾਣ ਬਣਿਆ ਹੋਇਆ ਹੈ। ਇਸ ਸਥਾਨ ਦਾ ਨਾਮ ਵੀ ਜੰਡ ਦੇ ਨਾਮ 'ਤੇ ਗੁਰਦੁਆਰਾ ਜੰਡਸਰ ਸਾਹਿਬ ਠੁੱਲੀਵਾਲ ਪਿਆ ਹੋਇਆ ਹੈ। ਇਸ ਸਥਾਨ ਦੀ ਪਰੰਪਰਾ ਬਾਰੇ ਦੱਸਣ ਲੱਗੀਏ ਤਾਂ ਬਹੁਤ ਵੱਡੀ ਗੱਲ ਹੈ। ਇਸ ਸਥਾਨ 'ਤੇ ਹਰ ਇੱਕ ਸੇਵਾਦਾਰ ਦੀਆਂ ਆਸਾਂ ਪੂਰੀਆਂ ਹੁੰਦੀਆਂ ਹਨ। ਜੋ ਵੀ ਆਪਣੇ ਸੱਚੇ ਮਨ ਨਾਲ ਅਰਦਾਸ ਕਰਵਾਉਂਦੇ ਹਨ, ਸਰਬੱਤ ਸਾਰਿਆਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਹਨ, ਕਾਰਜ ਸੰਪੂਰਨ ਹੁੰਦੇ ਹਨ। ਬਾਕੀ ਸਾਰੀਆਂ ਸੰਗਤਾਂ ਨੂੰ, ਨੇੜੇ ਦੀਆਂ ਸੰਗਤਾਂ ਨੂੰ ਇਸ ਸਥਾਨ ਬਾਰੇ ਪਤਾ ਹੈ, ਜੋ ਕਿ ਹਰ ਸੁਬਾਹ ਸ਼ਾਮ ਵੀ ਬਹੁਤ ਸੰਗਤ ਦਰਸ਼ਨ ਕਰਨ ਆਉਂਦੀ ਹੈ। ਅਖੰਡ ਪਾਠ ਸਾਹਿਬ ਵੀ ਲਗਾਤਾਰ ਚੱਲਦੇ ਹਨ। ਅੱਜ ਦੇ ਸਮੇਂ 'ਚ ਜਿਨ੍ਹਾਂ ਦੇ ਅਖੰਡ ਪਾਠ ਸਾਹਿਬ ਬੁੱਕ ਹੁੰਦੇ ਹਨ, ਉਹਨਾਂ ਦੀ ਤਰੀਕ ਭਾਈ ਦੋ ਹਜ਼ਾਰ ਤੀਹ ਦੇ ਵਿੱਚ ਵਾਰੀ ਮਿਲਦੀ ਹੈ। ਪੰਜ ਸਾਲ ਦੀ ਲਗਭਗ ਬੁਕਿੰਗ ਚੱਲ ਰਹੀ ਹੈ ਇਸ ਸਥਾਨ 'ਤੇ। ਇਸ ਸਥਾਨ ਦੀ ਪਰੰਪਰਾ ਬਾਰੇ ਬਾਕੀ ਸੰਗਤਾਂ ਨੂੰ ਪਤਾ ਹੀ ਹੈ। ਜੋ ਕੁਛ ਮੈਂ ਬੋਲਿਆ ਹੈ ਭਾਈ, ਉਹ ਵੀ ਇੱਥੋਂ ਹੀ ਸਿੱਖ ਕੇ ਬੋਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਦੇਖੋ ਸੰਗਤ ਜੀ, ਜਦੋਂ ਭਗਵਾਨ ਦੇ ਘਰੇ ਕੋਈ ਸ਼ਰਧਾ ਨਾਲ ਅਰਦਾਸ ਕਰਦਾ ਤਾਂ ਭਗਵਾਨ ਉਹਦੀ ਵੀ ਅਰਦਾਸ ਹੁੰਦੀ ਆ, ਕਬੂਲ ਕਰਦਾ। ਆਹ ਦੇਖੋ, ਆਹ ਪਰਿਵਾਰ ਨਵੇਂ ਟਰਾਲੇ ਸਮੇਤ, ਪਰਿਵਾਰ ਸਮੇਤ ਦਰਸ਼ਨ ਕਰਾਉਣ ਵਾਸਤੇ, ਚਰਨ ਪਾਉਣ ਵਾਸਤੇ ਭਗਵਾਨ ਦੇ ਨਵਾਂ ਟਰਾਲਾ ਲੈ ਕੇ ਆਇਆ ਜੀ, ਤੇ ਨਾਲ ਡੱਬਾ ਤੇ ਦੋਨੇ ਮੀਆਂ ਬੀਵੀ। ਸਭ ਤੋਂ ਪਹਿਲਾਂ ਇਹ ਇੱਧਰ ਨਮਸਕਾਰ ਕਰਨਗੇ ਸਮਾਧਾਂ ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ ਦਰਬਾਰ ਸਾਹਿਬ। ਤੁਹਾਨੂੰ ਦੱਸਣ ਦੀ ਲੋੜ ਨਹੀਂ, ਜਦੋਂ ਤੁਸੀਂ ਆਓਗੇ ਤੁਹਾਨੂੰ ਆਪੇ ਪਤਾ ਸੰਗਤ ਜੀ ਲੱਗ ਜਾਊਗਾ। ਤੇ ਸੇਵਾਦਾਰ ਬਾਬਾ ਬਿੱਟੂ ਸਿੰਘ ਜੀ, ਮੈਂਬਰ ਸ਼੍ਰੋਮਣੀ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ। ਮਹਾਰਾਜ ਬਣਾ ਦੂਗਾ, ਬਣਾ ਦੂ ਮਹਾਰਾਜ। ਤੇ ਇਧਰ ਬਾਪੂ ਜੀ ਜਲੇਬੀਆਂ ਰਸ ਭਰ ਰਹੇ ਨੇ, ਦੇਖੋ ਤੁਸੀਂ ਕਿਵੇਂ ਭਰ ਰਹੇ ਨੇ ਰਸ, ਦੇਖੋ ਜੀ ਜਲੇਬੀਆਂ ਦੇ ਵਿੱਚ। ਤੇ ਆਹ ਬਾਈ ਸਾਡੇ ਸੇਵਾਦਾਰ ਨੇ। ਆਓ ਜੀ ਸੰਗਤ ਜੀ, ਬਾਬਾ ਜੀ ਲੱਗੇ ਫਿਰ ਜੀ ਜਲੇਬੀਆਂ ਬਣਾਉਣ ਜੀ। ਤੁਸੀਂ ਦੇਖੋ ਭਰਾਵੋ ਕਿਵੇਂ ਜਲੇਬੀਆਂ ਬਣਦੇ ਨੇਗੀਆਂ। ਕਿਰਪਾ ਜੁਰੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦੀ ਜੀ, ਤੇ ਕਿਸੇ ਚੀਜ਼ ਦੀ ਤੋਟ ਹੀ ਨਹੀਂ ਹੈਗੀ। ਜਿਹੜੇ ਲਵੇ ਲਾਉਣੇ ਪਿੰਡ ਨੇ ਜੀ, ਬੜੀ ਸ਼ਰਧਾ ਭਾਵਨਾ ਤੇ ਪਿੰਡ ਦੇ ਨੌਜਵਾਨਾਂ 'ਚ ਬਹੁਤ ਵੱਡਾ ਉਪਰਾਲਾ ਜੀ। ਤੁਸੀਂ ਦੇਖੋ ਆ ਭਜੰਗੀ ਸਿੰਘ ਆ ਜੀ, ਦਸਤਾਰ ਸਜਾਈ ਹੋਈ ਆ, ਸੇਵਾ ਕਰਦਾ ਸੰਗਤ ਦੀ, ਉਰੇ ਲੰਗਰ ਦੀ ਸੇਵਾ ਕਰਦਾ ਜੀ। ਤੇ ਆਹ ਸੇਵਾਦਾਰ ਖੜੇ ਨੇ ਜਿਹੜੇ ਤਿੰਨ ਦਿਨਾਂ ਤੋਂ ਸੇਵਾ ਕਰ ਰਹੇ ਨੇ ਜੀ ਲਗਾਤਾਰ।
ਲਓ ਜੀ, ਰਸ ਭਰਨ ਵਾਸਤੇ ਜਲੇਬੀਆਂ ਗਈਆਂ ਨਹਾਉਣ ਵਾਸਤੇ ਜੀ। ਆਹ ਸਾਡੇ ਮਾਮੀ ਜੀ ਨੇ ਜੀ। ਆਹ ਸੰਗਤ ਹੁਣ ਕੰਮ ਕਰਕੇ ਆਰਾਮ ਕਰ ਰਹੀ ਹੈ। ਇੱਧਰ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ। ਮਾਈਆਂ ਪ੍ਰਸਾਦੇ ਚੋਪੜ ਰਹੇ ਨੇ ਜੀ ਘਿਓ ਨਾਲ। ਦੇਖੋ ਕਿੰਨਾ ਵਧੀਆ ਤਰੀਕਾ ਜੀ। ਤੇ ਆਹ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ। ਮਾਈਆਂ ਪ੍ਰਸਾਦੇ ਲਾਹ ਰਹੀਆਂ ਨੇਗੀਆਂ। ਤੇ ਪੁਰਾਤਨ ਜਿਵੇਂ ਪਹਿਲਾਂ ਲੱਕੜ ਦੇ ਨਾਲ ਪ੍ਰਸਾਦਾ ਤਿਆਰ ਹੁੰਦਾ ਸੀ ਬਾਲਣ ਦੇ ਨਾਲ ਜੀ, ਅੱਜ ਵੀ ਗੁਰੂ ਘਰਾਂ ਦੇ ਵਿੱਚ ਉਹੀ ਪਰੰਪਰਾ ਚੱਲ ਰਹੀ ਹੈ ਜੀ। ਤੇ ਪ੍ਰਸਾਦੇ ਇੰਨੀ ਗਰਮੀ ਦੇ ਵਿੱਚ ਸੰਗਤਾਂ ਸੇਵਾ ਕਰਨ ਆ ਰਹੀਆਂ ਨੇ ਜੀ ਇੱਥੇ, ਬਸ ਛੇਵੇਂ ਪਾਤਸ਼ਾਹ ਦੀ ਕਿਰਪਾ ਜੀ। ਤੇ ਇੱਧਰ ਆਹ ਮਾਈਆਂ ਪੇੜੇ ਬਣਾ ਰਹੀਆਂ ਨੇ ਜੀ। ਇਹ ਸਟੈਪ ਟੂ ਸਟੈਪ ਆ ਜੀ, ਇੱਥੋਂ ਪੇੜੇ ਬਣ ਕੇ ਉਧਰ ਜਾਂਦੇ ਨੇ ਜੀ ਗਾਹਾਂ, ਫਿਰ ਉਹ ਤਵੀ ਤੇ ਅੱਗੇ, ਫਿਰ ਗਾਹਾਂ ਉਹ ਚੋਪਣ ਵਾਸਤੇ, ਫਿਰ ਉਸ ਤੋਂ ਬਾਅਦ ਸੰਗਤਾਂ ਦੇ ਵਿੱਚ ਸੇ ਮਤਲਬ ਵਰਤਾਉਣ ਵਾਸਤੇ ਜੀ। ਇਹਨਾਂ ਦੇ ਵਿੱਚ ਅਚਾਰ ਜੀ ਸੰਗਤ ਵਾਸਤੇ ਤੇ ਜਲੇਬੀ ਦੀ ਸੇਵਾ, ਲੰਗਰ ਦੀ ਸੇਵਾ ਕਰ ਰਹੀ ਸੰਗਤ ਸੰਗਤ ਜੀ।
ਇੱਥੇ ਵੇਸਟੇਜ ਪਾ ਕੇ ਜੀ, ਉਸ ਤੋਂ ਬਾਅਦ ਇੱਥੇ ਪਾਣੀ ਪਹਿਲਾਂ ਸਾਫ਼ ਕਰਿਆ ਜਾਂਦਾ ਬਰਤਨ।
ਕਰ ਲਿਆ ਪਰ ਉਹ ਸਭ ਉਹਦੀ ਕਿਰਪਾ।
ਠੀਕ ਹੈ ਜੀ।